ਸਾਨੂੰ ਏਦਾਂ ਚੈੱਕ ਕਰ ਕਰਕੇ ਅੰਦਰ ਲੈ ਕੇ ਜਾਂਦੇ, ਅਸੀਂ ਕੋਈ ਹਥਿਆਰ ਲੈ ਕੇ ਜਾਣੇ ਅੰਦਰ? ਮੈਂ ਮਾਂ ਵਾਂ, ਮੈਂ ਕੋਈ ਹਥਿਆਰ ਲੈ ਕੇ ਜਾਊਂਗੀ? ਸਾਨੂੰ ਏਦਾਂ ਚੈਕਿੰਗਾਂ ਕਰ ਕਰਕੇ ਅੰਦਰ ਲੈ ਕੇ ਜਾਂਦੇ। ਇਹ ਠੇਕਾ ਨਹੀਂ ਬੰਦ ਕਰਾ ਸਕਦੇ? ਭਰੇ ਚੌਰਾਹੇ ਦੇ ਵਿੱਚ, ਆਨੇ ਬਾਜ਼ਾਰ ਦੇ ਵਿੱਚ ਮੇਰਾ ਪੁੱਤ ਮਰਿਆ ਤੇ ਆਹ ਸੁੰਨਮਸਾਨ ਏਰੀਆ ਦੇ ਵਿੱਚ ਪੁਲਿਸ ਕੀ ਕਰਦੀ ਆ? ਇਹ ਹੱਥ ਤੇ ਹੱਥ ਧਰ ਕੇ ਬੈਠੀ ਹੋਈ ਆ। ਜਿਹੜੇ ਬੱਚੇ ਮੇਰਾ ਸਾਥ ਦੇ ਰਹੇ ਆ, ਉਹਨਾਂ ਨੂੰ ਤਾਂ ਨਹੀਂ ਦਬਕਾਉਣਾ ਚਾਹੀਦਾ? ਉਹਨਾਂ ਨੂੰ ਕਿਉਂ ਦਬਕਾ ਰਹੀ ਆ ਪੁਲਿਸ? ਉਹਨਾਂ ਨੂੰ ਹਰਾਸਮੈਂਟ ਅੱਧਾ ਕਹਿੰਦੇ ਤੁਹਾਨੂੰ ਤਾਂ ਅਸੀਂ ਸਿੱਧੇ ਹੱਥੇ ਲਵਾਂਗੇ, ਅੱਧਾ ਸਿੱਧਾ ਬਾਂਹ ਚੱਕ ਕੇ।
ਤਿੰਨ ਬੰਦੇ ਅਰੈਸਟ ਕੀਤੇ ਆ ਸਿਰਫ, ਜਦ ਕਿ ਮੌਕੇ ਤੇ ਜਿਹੜੇ ਉਹਦੇ ਨਾਲ ਦੋਸਤ ਸੀ ਨੌਂ ਤੋਂ ਦਸ ਬੰਦੇ ਸੀ ਉਹ, ਤੇ ਤਿੰਨ ਬੰਦੇ ਸਿਰਫ ਫੜ ਕੇ ਨਾਮਜ਼ਦ ਕਰਕੇ ਬਾਕੀ
ਜਿਨ੍ਹਾਂ ਨੇ ਐਡੇ ਐਡੇ ਕਤਲ ਕੀਤੇ ਨੇ, ਉਹ ਸ਼ਰੇਆਮ ਘੁੰਮਦੇ ਨੇ ਤੇ ਸਾਡੇ ਇਹ ਬੱਚੇ, ਇਹਨਾਂ ਨੂੰ ਤੁਸੀਂ ਅੰਦਰ ਕਹਿੰਦੇ ਆ ਵੀ ਕਮਰਿਆਂ ਦੇ ਵਿੱਚ ਵੜ ਵੜ ਕੇ ਰਹੋ। ਇਹਨਾਂ ਦੇ ਮਗਰ ਕਿਉਂ ਪਈ ਹੋਈ ਹੈ ਪੁਲਿਸ ਏਦਾਂ ਹੱਥ ਧੋ ਕੇ?
ਸਾਡੇ ਵੱਲ ਪੁਲਿਸ ਏਦਾਂ ਭੱਜ ਭੱਜ ਜਾਂਦੀ ਹੈ ਜਿੱਦਾਂ ਅਸੀਂ ਪਤਾ ਨਹੀਂ ਕੀ ਕੁਛ ਲੈ ਗਏ ਹੁੰਦੇ ਆ, ਠੀਕ ਆ ਨਾ? ਜਿੱਦਾਂ ਅਸੀਂ ਪਤਾ ਨਹੀਂ ਕੀ ਕੁਛ ਲੈ ਗਏ ਹੁੰਦੇ ਆ। ਸਾਡੇ ਵੱਲ ਪੁਲਿਸ ਏਦਾਂ ਭੱਜ ਕੇ ਆਉਂਦੀ ਹੈ ਤੇ ਹੁਣ ਪੁਲਿਸ ਕਿੱਥੇ? ਮੇਰੇ ਨਾਲ ਦਾ ਮੇਰਾ ਭਰਾ ਚਲ ਗਿਆ, ਮੈਂ ਕਹਿੰਦਾ ਮੇਰਾ ਭਰਾ ਚਲ ਗਿਆ ਕਿੱਥੇ, ਮੈਂ ਕਿਹਦੇ ਅੱਗੇ ਜਾ ਕੇ ਰੋਵਾਂ, ਮੈਨੂੰ ਦੱਸੋ।
ਉਹਨੂੰ ਜਿਹੜੇ ਮੁੰਡਿਆਂ ਨੇ ਕੁੱਟ ਕੇ ਮਾਰਿਆ ਸੀਗਾ, ਹਜੇ ਤੱਕ ਪੁਲਿਸ ਨੇ ਕੋਈ ਉਹਦੀ ਸੀਸੀਟੀਵੀ ਵੀਡੀਓ ਦੱਸਿਆ ਨਹੀਂ ਇਹਨਾਂ ਨੂੰ ਕਿ ਸਾਡੇ ਕੋਲ ਹੈਗੀ ਹੈ ਕਿ ਨਹੀਂ ਹੈਗੀ, ਕਿ ਬਾਕੀ ਬੰਦਿਆਂ ਦਾ ਕੀ ਕੀਤਾ ਕੀ ਨਹੀਂ ਕੀਤਾ। ਤਿੰਨ ਚਾਰ ਦਿਨ ਹੋ ਗਏ ਇਹਨਾਂ ਨੂੰ ਪਰੇਸ਼ਾਨ ਹੁੰਦਿਆਂ ਨੂੰ। ਉੱਨੀ ਸਾਲ ਦਾ ਮੁੰਡਾ ਮਰ ਗਿਆ ਹੋਵੇ ਜਿਹਨਾਂ ਦਾ, ਤੇ ਉਹ ਥਾਣੇ ਧੱਕੇ ਖਾਣ, ਉਹ ਕੀ ਪੁਲਿਸ ਦੀ ਇਹਦੇ ਵਿੱਚ ਕੀ ਪੁਲਿਸ ਕਾਰਵਾਈ ਕਰ ਰਹੀ ਹੈ, ਉਹਨਾਂ ਨੂੰ ਦੱਸਿਆ ਜਾਵੇ ਤਾਂ ਕਿ ਜਿਹੜਾ ਬੱਚਾ ਚਲਾ ਗਿਆ ਉਹਦੇ ਮਾਂ ਪਿਓ ਦੇ ਮਨ ਨੂੰ ਕੋਈ ਸ਼ਾਂਤੀ ਮਿਲੇ।
ਖੋਲ ਜੋ ਯਾਰ ਮੇਰਾ ਭਰਾ, ਸਾਰੇ ਪਿੱਛੇ ਨੂੰ ਖੋਲ ਜੋ, ਖੋਲ ਜੋ ਮੇਰਾ ਭਰਾ ਇੱਕ ਵਾਰੀ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ, ਉਹਨਾਂ ਨੂੰ ਕੁਝ ਨਹੀਂ ਪਤਾ ਹਜੇ ਤੱਕ।
ਪੁਲਿਸ ਇਹਦੇ ਵਿੱਚ ਤੇ ਕਹਿੰਦੇ ਅਰੈਸਟ ਵਗੈਰਾ ਕਰ ਲਿਆ, ਤੁਸੀਂ ਕੱਲ ਵੀ ਕੈਂਡਲ ਮਾਰਚ ਕਰਦੇ, ਅੱਜ ਵੀ ਕੈਂਡਲ ਮਾਰਚ ਦੀ ਨੌਬਤ ਆ ਗਈ।
ਪੁਲਿਸ ਨੇ ਤਿੰਨ ਬੰਦੇ ਅਰੈਸਟ ਕੀਤੇ ਆ ਸਿਰਫ, ਜਦ ਕਿ ਮੌਕੇ ਤੇ ਜਿਹੜੇ ਉਹਦੇ ਨਾਲ ਦੋਸਤ ਸੀ ਨੌਂ ਤੋਂ ਦਸ ਬੰਦੇ ਸੀ ਉਹ, ਤੇ ਤਿੰਨ ਬੰਦੇ ਸਿਰਫ ਫੜ ਕੇ ਨਾਮਜ਼ਦ ਕਰਕੇ ਬਾਕੀ ਬੰਦਿਆਂ ਦਾ ਕੀ ਕੀਤਾ, ਕਿਹੜੇ ਬੰਦੇ ਹੈ, ਕੌਣ ਹੈ, ਕਿੱਥੇ ਦੇ ਹੈ, ਕੁਝ ਪਤਾ ਤਾਂ ਹੋਵੇ ਉਹਨਾਂ ਦੇ ਮਾਪਿਆਂ ਨੂੰ।
ਵਾਰਦਾਤ ਕੁਛ ਨਹੀਂ ਵੀਰੇ, ਸਾਰੇ ਭਰਾ ਆਪਣੇ ਖਾ ਪੀ ਰਹੇ ਸੀ, ਚਾਰ ਜਣੇ ਇਹ ਸੀਗੇ ਆਪਣੀ ਗੱਡੀ ਦੇ ਵਿੱਚ ਉੱਥੇ ਗਏ ਆ। ਇਹਨਾਂ ਨੇ ਬੀਅਰ ਦਾ ਇਸ਼ੂ ਬਣਾਇਆ। ਬੀਅਰ ਦਾ ਅਗਰ ਇਸ਼ੂ ਹੁੰਦਾ, ਅਗਰ ਬੀਅਰ ਇਸ ਵੀਰੇ ਸਿਰਫ ਮੌਕੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਬੀਅਰ ਦਾ ਇਸ਼ੂ ਬਣਾ ਕੇ। ਜੇ ਇੱਦਾਂ ਦਾ ਕੁਝ ਹੁੰਦਾ, ਉਹ ਆਪਣੀ ਗੱਡੀ ਲੈ ਕੇ ਜਾਂਦਾ ਵੀਰੇ, ਉਹਦੇ ਕੋਲ ਆਪਣੀ ਗੱਡੀ ਸੀ, ਨਾਲ ਉਹ ਚਾਰ ਤਿੰਨ ਜਣਿਆਂ ਨੂੰ ਹੋਰ ਚੱਕਿਆ ਹੋਇਆ ਸੀ ਉਹਨੇ, ਠੀਕ ਆ। ਆਪ ਵੀ ਉਹ ਵਧੀਆ ਠੀਕ ਆਪਣਾ ਵੀ ਕਰਦਾ ਸੀ ਸਾਰਾ, ਨਾਲ ਦਾ ਵੀ ਕਰਦਾ ਸੀ, ਜਿਹੜਾ ਵੀ ਹੁੰਦਾ ਸੀ ਉਹਦੇ ਨਾਲ, ਠੀਕ ਆ ਵੀਰੇ। ਤੇ ਫਿਰ ਵੀ ਉਸ ਤੋਂ ਬਾਅਦ ਫਿਰ ਵੀ ਇੰਨਾ ਕੁਝ ਹੋ ਗਿਆ ਤੇ ਗੱਲ ਇੱਕ ਨਿੱਕੀ ਜਿਹੀ ਬੀਅਰ ਦਾ ਬਹਾਨਾ ਬਣ ਗਿਆ।
ਪੁਲਿਸ ਕਾਰਵਾਈ ਕਰਦੀ ਕਿਉਂ ਨਹੀਂ ਵੀ? ਤੁਹਾਡੇ ਕੋਲ ਸੀਸੀਟੀਵੀ ਵਗੈਰਾ ਕੁਝ?
ਸਾਡੇ ਕੋਲ ਪਹੁੰਚਿਆ ਹੀ ਨਹੀਂ ਕੁਝ ਵੀ, ਸੀਸੀਟੀਵੀ ਸਾਨੂੰ ਦਿਖਾਇਆ ਹੀ ਨਹੀਂ ਕਿਸੇ ਨੇ, ਹਜੇ ਤੱਕ ਨਹੀਂ ਦਿਖਾਇਆ ਸਾਨੂੰ ਕਿਸੇ ਨੇ। ਸਾਨੂੰ ਅਸੀਂ ਕੱਲ ਵੀ ਇਹੀ ਮੰਗ ਕੀਤੀ, ਅਸੀਂ ਅੱਜ ਵੀ ਇਹੀ ਮੰਗ ਕੀਤੀ ਹੈ ਜੀ। ਹਾਂਜੀ, ਸਾਨੂੰ ਤਾਂ ਪਤਾ ਤਾਂ ਲੱਗੇ, ਸਾਡੇ ਤੱਕ ਨਹੀਂ ਪਹੁੰਚਣਾ, ਮੀਡੀਆ ਤੱਕ ਪਹੁੰਚੇ, ਮੀਡੀਆ ਪਾਵੇ ਤਾਂ ਸਹੀ, ਆਪਣੇ ਚੈਨਲ ਆਪਣੇ ਪੇਜਾਂ ਤੇ ਦਿਖਾਵੇ ਤਾਂ ਸਹੀ ਸਾਨੂੰ।
ਤੁਹਾਨੂੰ ਕੌਣ ਡਰਾ ਰਿਹਾ?
ਸਾਨੂੰ ਕੁਝ ਨਹੀਂ ਵੀਰੇ, ਸਾਨੂੰ ਨਹੀਂ। ਮੌਕੇ ਤੇ ਮੁੰਡੇ ਜਿਹੜੇ ਨਾਲ ਸੀਗੇ, ਵਿੱਚ ਸੀਗੇ ਜਿਹੜੇ ਉਹ ਆਪਣੇ ਕਮਲਜੀਤ ਦੇ ਨਾਲ ਸੀਗੇ, ਉਹਦੇ ਜਿਹੜੇ ਨਾਲ ਸੀ ਮੌਕੇ ਤੇ ਮੁੰਡੇ ਗੱਡੇ 'ਚ, ਉਹਨਾਂ ਨੂੰ ਬਾਰ-ਬਾਰ ਪੁਲਿਸ ਉਲਟਾ ਸਿੱਧਾ ਕਰ ਰਹੀ ਹੈ ਜੀ।
ਹੁਣ ਕਿੰਨੇ ਬੰਦੇ ਪੂਰੇ ਫੜ ਲਏ ਨੇ?
ਟੋਟਲ ਜੀ ਤਿੰਨ ਜਣੇ ਫੜੇ ਹੋਏ ਆ, ਬਾਕੀ ਹਜੇ ਆਪਾਂ ਵੀਰੇ ਜਿਹੜੇ ਮੁੰਡੇ ਮੇਨ ਆ ਨਾ, ਜਿਨ੍ਹਾਂ ਨੇ ਕੀਤਾ ਵਾ, ਸੋ ਇੱਕ ਸੰਦੀਪ ਸੂਰੀਆ ਵਾ, ਦੂਸਰਾ ਮੁੰਡਾ ਇਹਨਾਂ ਨੂੰ ਪਤਾ ਸੁਨੀਲ ਆ, ਦੂਸਰਾ ਮੁੰਡਾ ਦੂਸਰਾ ਮੁੰਡਾ ਸੰਦੀਪ।
ਜਿਹੜੇ ਜਾਣਦੇ ਆ ਦੋਨਾਂ ਨੇ ਆਪਸੇ ਦੋਸਤ ਹੈ ਕਿੱਦਾਂ?
ਕਿਹਨਾਂ ਨੂੰ?
ਇਹ ਜਿਹੜੇ ਜਿਹੜੇ ਮੁੰਡੇ ਨੇ ਵਾਰਦਾਤ ਕੀਤੀ ਹੈ।
ਜਿਹੜੇ ਮੁੰਡੇ ਫੜੇ ਗਏ ਆ ਉਹ, ਇੱਕ ਮਿੰਟ, ਜਿਹੜੇ ਮੁੰਡੇ ਫੜੇ ਗਏ ਆ ਵੀਰੇ, ਉਹ ਮੁੰਡਿਆਂ ਨੂੰ ਦੇ ਉਹ ਨੋਨ ਚ ਸੀਗੇ, ਕਿਉਂਕਿ ਉਹ ਤਿੰਨ ਮੁੰਡੇ ਜਿਹੜੇ ਫੜੇ ਗਏ ਉਹ ਉਹਨਾਂ ਦੇ ਨਾਲ ਆਏ ਹੋਏ ਸੀਗੇ, ਠੀਕ ਆ। ਜਦੋਂ ਉਹ ਆਏ ਗਏ, ਉਹਨਾਂ ਨੇ, ਮੈਂ ਕੱਲ ਉਹਨਾਂ ਨੂੰ ਥਾਣੇ ਮਿਲ ਕੇ ਆਇਆ, ਉਹਨਾਂ ਨੇ ਕੱਲ ਥਾਣੇ ਮੈਨੂੰ ਬਿਆਨ ਦਿੱਤੇ ਆ ਵੀ ਵੀਰੇ, ਸੰਦੀਪ ਨੇ ਮੇਰੇ ਇੱਥੇ ਬੁੱਲ ਤੇ ਟੱਕ ਮਾਰਿਆ, ਮੇਰੇ ਬੀਅਰ ਦੀ ਬੋਤਲ ਮਾਰੀ। ਵੀਰੇ, ਉਹਦੇ ਬੋਤਲ ਬੀਅਰ ਦੀ ਪਹਿਲੇ ਵੱਜੀ ਹੋਈ ਸੀ। ਕੱਲ ਮੈਂ ਉੱਥੇ ਜੋ ਸੁਣੀ, ਮੈਂ ਗਿਆ ਸੀ ਥਾਣੇ 'ਚ, ਮੈਂ ਪੁਲਿਸ ਪ੍ਰਸ਼ਾਸਨ ਨਾਲ ਨਹੀਂ ਗਲਤ ਹੈਗਾ। ਮੈਂ ਥਾਣੇ 'ਚ ਗਿਆ ਸੀ ਤਾਂ ਮੈਂ ਇੱਜ਼ਤ ਨਾਲ ਗਿਆ, ਇੱਜ਼ਤ ਨਾਲ ਆਇਆ, ਠੀਕ ਆ। ਉਹਨਾਂ ਨੇ ਮੈਨੂੰ ਜੋ ਕਿਹਾ ਮੈਂ ਸਾਰੀ ਸੁਣ ਕੇ ਆ ਗਿਆ, ਲੇਕਿਨ ਮੈਨੂੰ ਬਾਹਰ ਨਿਕਲਿਆ, ਜਿੱਦਾਂ ਹੀ ਮੈਂ ਗੱਲ ਪਤਾ ਲੱਗੀ ਆਪਾਂ ਨੂੰ ਵੀ ਉਹ ਬੋਤਲਾਂ ਉਹਨਾਂ ਦੇ ਪਹਿਲੇ ਹੀ, ਉਹ ਜਿਹੜਾ ਵੀ ਉਹਦਾ ਪਟਿਆ ਹੋਇਆ ਸੀਗਾ, ਪਹਿਲੇ ਹੀ ਪਟਿਆ ਸੀ ਉਹਦਾ ਬੁੱਲ, ਐਦਾਂ ਦਾ ਕੁਝ ਵੀ ਨਹੀਂ ਸੀਗਾ। ਉਹਨਾਂ ਨੇ ਸਿਰਫ ਉਹਨਾਂ ਨੂੰ ਜਿਹੜਾ ਕੁਝ ਸਿਖਾਇਆ ਗਿਆ ਵਾ, ਉਹ ਸਾਰਾ ਕੁਝ ਉਹ ਮੋਰੇ ਰੱਖ ਰਹੇ ਵੀਰੇ, ਕੁਝ ਵੀ ਨਹੀਂ ਹੋਇਆ। ਉਹਨਾਂ ਦਾ ਕੋਈ ਬਾਲ ਨਹੀਂ ਵਿੰਗਾ, ਉਹਨਾਂ ਦੀ ਕੋਈ ਲੱਤ ਨਹੀਂ ਟੁੱਟੀ, ਉਹਨਾਂ ਦੀ ਕੋਈ ਬਾਂਹ ਨਹੀਂ ਟੁੱਟੀ। ਮੈਂ ਕਹਿੰਦਾ ਹੁਣ ਅਸੀਂ ਕੋਈ ਕਿਤੇ ਕੁਝ ਕਰ ਦਈਏ ਵੀਰੇ, ਲੜਾਈਆਂ ਝਗੜੇ ਸਾਡੇ ਵੀ ਹੁੰਦੇ ਆ, ਠੀਕ ਆ। ਲੜ- ਅਸੀਂ ਕਿਤੇ ਕਰ ਦਈਏ, ਸਾਡੇ ਵੱਲ ਪੁਲਿਸ ਏਦਾਂ ਭੱਜ ਭੱਜ ਜਾਂਦੀ ਹੈ ਜਿੱਦਾਂ ਅਸੀਂ ਪਤਾ ਨਹੀਂ ਕੀ ਕੁਝ ਲੈ ਗਏ ਹੁੰਨੇ ਆ, ਠੀਕ ਆ ਨਾ, ਜਿੱਦਾਂ ਅਸੀਂ ਪਤਾ ਨਹੀਂ ਕੀ ਕੁਝ ਲੈ ਗਏ ਹੁੰਨੇ ਆ। ਸਾਡੇ ਵੱਲ ਪੁਲਿਸ ਏਦਾਂ ਭੱਜ ਕੇ ਆਂਦੀ ਹੈ ਤੇ ਹੁਣ ਪੁਲਿਸ ਕਿੱਥੇ? ਮੇਰੇ ਨਾਲ ਦਾ ਮੇਰਾ ਭਰਾ ਚਲ ਗਿਆ, ਮੈਂ ਕਹਿੰਦਾ ਮੇਰਾ ਭਰਾ ਚਲ ਗਿਆ ਕਿੱਥੇ, ਮੈਂ ਕਿਹਦੇ ਅੱਗੇ ਜਾ ਕੇ ਰੋਵਾਂ, ਮੈਨੂੰ ਦੱਸੋ।
ਪੁਲਿਸ ਵਾਲਿਆਂ ਨੇ ਕੋਈ ਵੀ ਸਾਨੂੰ ਇਨਸਾਫ ਨਹੀਂ ਦਿੱਤਾ ਭਾਜੀ, ਕੋਈ ਵੀ ਇਨਸਾਫ ਨਹੀਂ ਦਿੱਤਾ। ਔਰ ਸਾਹਮਣੇ ਕੁਝ ਹੋਰ ਨੇ। ਜਦੋਂ ਤੁਸੀਂ ਇੱਧਰ ਉੱਧਰ ਹੋ ਜਾਣਾ, ਜਦੋਂ ਅਸੀਂ ਰਾਤੀ ਮਿਲਣ ਵੀ ਗਏ ਆ, ਸਾਨੂੰ ਤੁਹਾਡੇ ਸਾਹਮਣੇ ਉਹਨਾਂ ਨੇ ਕਿਹਾ ਨਾ ਵੀ ਤੁਹਾਨੂੰ ਅਸੀਂ ਵੀਡੀਓ ਦਿਖਾਉਂਦੇ ਆ, ਸਾਨੂੰ ਕੋਈ ਵੀਡੀਓ ਨਹੀਂ ਦਿਖਾਈ। ਸਾਨੂੰ ਅੱਜ ਤੱਕ ਵੀ ਫੋਨ ਨਹੀਂ ਆਇਆ, ਅੱਜ ਤੱਕ ਵੀ ਫੋਨ ਨਹੀਂ ਆਇਆ।
ਕੋਈ ਅਰੈਸਟ ਵਗੈਰਾ ਕੱਲ ਵੀ ਕਹਿ ਰਹੇ ਸੀ ਕੋਈ ਹੋ ਗਈ?
ਉਹਨਾਂ ਨੇ ਅੱਜ ਦਾ ਕਿਹਾ ਸੀਗਾ, ਕੋਈ ਅਰੈਸਟ ਨਹੀਂ ਕੀਤਾ ਉਹਨਾਂ ਨੇ। ਸਾਨੂੰ ਸਗੋਂ ਪਤਾ ਲੱਗ ਗਿਆ।
ਕਮਿਸ਼ਨਰ ਨੂੰ ਮਿਲੇ ਤੁਸੀਂ ਇਸ ਮਾਮਲੇ?
ਸਾਨੂੰ ਉਹ ਸਾਨੂੰ ਮਿਲਣ ਖੁਦ ਉਹ ਆਪ ਸਾਡੇ ਕੋਲੇ ਆਣ। ਮੇਰਾ ਪੁੱਤ, ਜਵਾਨ ਪੁੱਤ ਮੇਰਾ ਗਿਆ ਵਾ, ਉਹ ਮੇਰੇ ਕੋਲੇ ਚੱਲ ਕੇ ਆਉਣ ਵੀ ਉਹਨਾਂ ਨੇ ਮੇਰੇ ਨਾਲ ਹਮਦਰਦੀ ਕੀਤੀ, ਕਿਸੇ ਨੇ ਮੇਰੇ ਨਾਲ ਹਮਦਰਦੀ ਨਹੀਂ ਕੀਤੀ। ਸਾਡੇ ਸਾਹਮਣੇ ਕੁਝ ਹੋਰ ਨੇ, ਜਦੋਂ ਅਸੀਂ ਇਕੱਲੇ ਜਾਂਦੇ ਆ ਉਦੋਂ ਕੁਝ ਹੋਰ ਹੁੰਦੇ ਨੇ। ਉਦੋਂ ਸਾਨੂੰ ਏਦਾਂ ਸਾਨੂੰ ਏਦਾਂ ਚੈੱਕ ਕਰ ਕਰਕੇ ਅੰਦਰ ਲੈ ਕੇ ਜਾਂਦੇ। ਅਸੀਂ ਕੋਈ ਹਥਿਆਰ ਲੈ ਕੇ ਜਾਣੇ ਅੰਦਰ? ਮੈਂ ਮਾਂ ਵਾਂ, ਮੈਂ ਕੋਈ ਹਥਿਆਰ ਲੈ ਕੇ ਜਾਊਂਗੀ? ਸਾਨੂੰ ਏਦਾਂ ਚੈਕਿੰਗਾਂ ਕਰ ਕਰਕੇ ਅੰਦਰ ਲੈ ਕੇ ਜਾਂਦੇ। ਇਹ ਉਹਨਾਂ ਦੀ ਸੇਫਟੀ ਵਾਸਤੇ ਆ, ਸਾਡੀ ਕੋਈ ਸਾਡੀ ਕੋਈ ਸੇਫਟੀ ਨਹੀਂ। ਅਸੀਂ ਦੁਨੀਆ ਭਰ ਦੇ ਵਿੱਚ ਅਸੀਂ ਜਦੋਂ ਜਾਂਦੇ ਆ, ਠੀਕ ਆ ਨਾ, ਉਦੋਂ ਇਹ ਕਿੱਥੇ ਹੁਆ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਇੰਨਾ ਚਾਹੀਦਾ।
ਕੱਲ ਉਦੋਂ ਹੀ ਆਈ ਆ ਪੁਲਿਸ ਜਦੋਂ ਧਰਨਾ ਲੱਗਿਆ ਆ, ਤੇ ਉਸ ਦਿਨ ਕਿੱਥੇ ਸੀ ਪੁਲਿਸ?
ਇਹ ਠੇਕਾ ਨਹੀਂ ਇੱਕ ਬੰਦ ਕਰਵਾ ਸਕਦੇ, ਇਹ ਠੇਕਾ ਨਹੀਂ ਬੰਦ ਕਰਾ ਸਕਦੇ।
ਕਿੱਥੇ ਸੀਗੀ?
ਭਰੇ ਚੌਰਾਹੇ ਦੇ ਵਿੱਚ, ਆਨੇ ਬਾਜ਼ਾਰ ਦੇ ਵਿੱਚ ਮੇਰਾ ਪੁੱਤ ਮਰਿਆ ਤੇ ਆਹ ਸੁੰਨਮਸਾਨ ਏਰੀਆ ਦੇ ਵਿੱਚ ਪੁਲਿਸ ਕੀ ਕਰਦੀ ਆ? ਇਹ ਹੱਥ ਤੇ ਹੱਥ ਧਰ ਕੇ ਬੈਠੀ ਹੋਈ ਆ। ਹਰ ਮਹੀਨੇ ਉੱਥੇ ਇੱਕ ਮੁ- ਮੁੰਡੇ ਦੀ ਮੌਤ ਹੁੰਦੀ ਆ, ਪੰਜ ਮੌਤਾਂ ਉੱਥੇ ਹੋ ਗਈਆਂ, ਪੁਲਿਸ ਸੁੱਤੀ ਹੋਈ ਆ।
ਪਿਛਲੇ ਪੰਜ
ਕੋਈ ਪੁਰਾਣੀ ਰੰਜਿਸ਼ ਸੀ ਕਿ ਕੀ ਪੂਰਾ?
ਕੋਈ ਰੰਜਿਸ਼, ਕੋਈ ਕੁਛ ਨਹੀਂ, ਏਦਾਂ ਦਾ ਕੁਛ ਨਹੀਂ ਪਤਾ। ਇਹ ਤਾਂ ਉਹ ਦੋ ਮੁੰਡੇ ਫੜੇ ਜਾਣ ਹੁਣ, ਪਤਾ ਨਹੀਂ ਕੀ ਉਹਨਾਂ ਦਾ ਮੁੰਡੇ ਦਾ ਇੱਕ ਦਾ ਨਾਮ ਸੰਦੀਪ ਆ, ਇੱਕ ਦਾ ਨਾਮ ਸੁਨੀਲ ਆ।
ਕੀ ਕੀ ਨਾਮ ਹੈ ਉਹਨਾਂ ਦਾ ਦੋਨਾਂ ਮੁੰਡਿਆਂ?
ਬਸ ਉਹੀ ਨਹੀਂ, ਇਹ ਦੋ ਮੁੰਡੇ ਨਹੀਂ ਫੜ ਸਕਦੇ ਹੈਗੇ, ਉਹਨਾਂ ਦੇ ਘਰਦਿਆਂ ਨੂੰ ਕਿਉਂ ਨਹੀਂ ਫੜਦੇ ਹੈਗੇ? ਉਹਨਾਂ ਦੇ ਘਰਦਿਆਂ ਨੂੰ ਚੱਕਣ। ਮੇਰੇ ਤਾਂ ਬਸ ਮੈਂ ਤਾਂ ਇਹ ਕਹਿੰਨੀ ਆ, ਮੇਰੇ ਪੁੱਤ ਨੂੰ ਇਨਸਾਫ ਮਿਲੇ।
ਕੀ ਆ ਅਗ- ਅਗਲਾ ਸਟੈਪ ਕੀ?
ਜਲਦੀ ਤੋਂ ਜਲਦੀ,
ਜਲਦੀ ਤੋਂ ਜਲਦੀ ਇਨਸਾਫ ਦੇਵੇ ਮੇਰੇ ਪੁੱਤ ਨੂੰ।
ਮਾਮਲਾ ਦੱਬ ਜਾਣਾ ਆ, ਸਾਨੂੰ ਪਤਾ ਹੈ ਨਾ ਕਿੰਨੇ
ਇਹ ਉਹੀ ਤਾਂ ਚਾਹੁੰਦੇ ਪਏ ਨੇ, ਇਹ ਉਹੀ ਚਾਹੁੰਦੇ ਪਏ ਨੇ, ਹੋਰ ਇਹ ਕੁਛ ਨਹੀਂ ਚਾਹੁੰਦੇ।
ਨਹੀਂ ਦੇਣਾ, ਸਾਨੂੰ ਇਨਸਾਫ ਚਾਹੀਦਾ ਤੇ ਚਾਹੀਦਾ।
ਕਿਹੜੇ ਦੋਸਤ?
ਜਿਨ੍ਹਾਂ ਨੇ ਵਾਰਦਾਤ ਕੀਤੀ ਹੈ।
ਜੀ ਨਹੀਂ, ਉਹ ਪਹਿਲਾਂ ਕਦੇ ਵੀ ਨਹੀਂ ਦੇਖਿਆ।
ਜੀ ਨਹੀਂ, ਉਹ ਨਹੀਂ ਨਹੀਂ, ਉਹਨਾਂ ਨੇ ਕਦੀ ਦੇਖਿਆ ਹੀ ਨਹੀਂ, ਕਦੀ ਵੀ ਨਹੀਂ ਦੇਖਿਆ।
ਓਕੇ।
ਪਰ ਪੁਲਿਸ ਨੂੰ ਇਹ ਵੀ ਚਾਹੀਦਾ ਨਾ ਵੀ ਜਿਹੜੇ ਬੱਚੇ ਮੇਰਾ ਸਾਥ ਦੇ ਰਹੇ ਆ, ਉਹਨਾਂ ਨੂੰ ਤਾਂ ਨਹੀਂ ਦਬਕਾਉਣਾ ਚਾਹੀਦਾ।
ਹੂੰ ਉਹਨਾਂ ਨੂੰ ਕੀ ਕਹਿ ਰਹੇ?
ਉਹਨਾਂ ਨੂੰ ਕਿਉਂ ਦਬਕਾ ਰਹੀ ਆ ਪੁਲਿਸ?
ਉਹਨਾਂ ਨੂੰ ਕੀ ਕਹਿ ਰਹੇ?
ਉਹਨਾਂ ਨੂੰ ਹਰਾਸਮੈਂਟ ਅੱਧਾ ਕਹਿੰਦੇ ਤੁਹਾਨੂੰ ਤਾਂ ਅਸੀਂ ਸਿੱਧੇ ਹੱਥੇ ਲਵਾਂਗੇ, ਅੱਧਾ ਸਿੱਧਾ ਬਾਂਹ ਚੱਕ ਕੇ।
ਕਿਹਦੀ ਵਰਡਿੰਗ ਇਹ? ਕਿਹਦੀ ਵਰਡਿੰਗ ਹੈ?
ਇਹ ਐਸਐਚਓ ਸਰ ਗਗਨਦੀਪ ਸਰ ਦੀ ਇਹਨਾਂ ਦੀ ਵਰਡਿੰਗ ਆ, ਕਹਿੰਦੇ ਸਿੱਧੇ ਹੱਥੇ ਲਵਾਂਗੇ। ਕਿਉਂ ਗਿਆ ਬੱਚਿਆਂ ਨੂੰ? ਕਿਉਂ ਇਹਨਾਂ ਦੇ ਮਗਰ ਪਏ ਹੋਏ ਆ? ਇਹਨਾਂ ਨੇ ਕੀਤਾ ਕੀ? ਇਹ ਘੁੰਮ ਨਹੀਂ ਸਕਦੇ? ਇਹ ਆਜ਼ਾਦੀ ਦੇ ਨਾਲ ਘੁੰਮ ਨਹੀਂ ਸਕਦੇ? ਇਹਨਾਂ ਨੂੰ ਘੁੰਮਣ ਦਾ ਕੋਈ ਹੱਕ ਨਹੀਂ ਹੈਗਾ ਗਾ।
ਜੇ ਹੁਣ ਉਹ ਸਾਥ ਦੇ ਰਹੇ ਆ।
ਜਿਨ੍ਹਾਂ ਨੇ ਐਡੇ ਐਡੇ ਕਤਲ ਕੀਤੇ ਨੇ, ਉਹ ਸ਼ਰੇਆਮ ਘੁੰਮਦੇ ਨੇ, ਤੇ ਸਾਡੇ ਇਹ ਬੱਚੇ, ਇਹਨਾਂ ਨੂੰ ਤੁਸੀਂ ਅੰਦਰ ਕਹਿੰਦੇ ਆ ਵੀ ਕਮਰਿਆਂ ਦੇ ਵਿੱਚ ਵੜ ਵੜ ਕੇ ਰਹੋ। ਇਹਨਾਂ ਦੇ ਮਗਰ ਕਿਉਂ ਪਈ ਹੋਈ ਆ ਪੁਲਿਸ? ਏਦਾਂ ਹੱਥ ਧੋ ਕੇ ਕਿਉਂ ਪਈ ਆ? ਮੇਰੇ ਪੁੱਤਾਂ ਨੂੰ ਇਹਨਾਂ ਨੂੰ ਵੀ ਕਿਉਂ ਨਹੀਂ ਜੀਣ ਦਿੰਦੇ?
ਜੇ ਕਾਤਲ ਨਹੀਂ ਫੜੇ ਜਾਂਦੇ ਤਾਂ ਤੁਸੀਂ ਕੀ ਕੀ ਅੱਗੇ ਅਗਲਾ ਸਟੈਪ ਕੀ ਹੋਊਗਾ ਜੀ?
ਅਗਲਾ ਸਟੈਪ ਪੁਲਿਸ ਹੀ ਹੁਣ ਕਰੂਗੀ, ਅਸੀਂ ਕੀ ਅਗਲਾ ਸਟੈਪ ਕਰਨਾ ਵਾ? ਉਹੀ ਫੜੂਗੀ।